ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬਾਰੇ ਵਾਲਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ ਜੀ, ਜਿਨ੍ਹਾਂ 'ਚੋਂ ਤਿੰਨ ਸੂਏ ਸਵਾਏ ਆ ਤੇ ਇੱਕ ਗੱਭਣ ਆ, ਸਮਾਂ ਹਜੇ ਲੈਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਤੇ ਮੇਰੀ ਸਪੈਸ਼ਲ ਬੇਨਤੀ ਰਹੂ, ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਮਿਲਕਿੰਗ ਕਰ ਸਕਦੇ ਹੁੰਦੇ ਆ ਤੇ ਜੇ ਕੋਈ ਗੱਭਣ ਨਗ ਹੁੰਦਾ ਤਾਂ ਪਾਸ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਬਾਰੇ ਵਾਲਾ ਬਾਈ ਜੀ, ਨਾਮ ਗੁਰਚਰਨ ਸਿੰਘ ਹੈ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਚੁਰਾਨਵੇਂ ਛੇ ਚਾਲੀ ਪਚਾਨਵੇਂ ਇੱਕ ਉਨਤਾਲੀ।
ਠੀਕ ਆ ਵੀਰੇ, ਚਾਰ ਨਗ ਆ ਜੀ ਅੱਜ?
ਹਾਂਜੀ, ਚਾਰ ਨਗ ਜੀ।
ਇਧਰੋਂ ਬੱਲੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਸੂਆ ਬਾਈ ਜੀ ਤੀਜਾ ਸੂਆ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਬਾਈ ਜੀ ਪੰਜ ਸੱਤ ਦਿਨ ਦੀ ਕੱਚੀ ਹੈ।
ਡੇਟ ਮੁਤਾਬਕ?
ਹਾਂ, ਡੇਟ ਮੁਤਾਬਕ।
ਕਿੰਨਾ ਪਿਆ ਜੂ ਕਰਮ ਵਾਲੀ?
ਬਾਈ ਬਾਰਾਂ ਗਿਆਰਾਂ ਬਾਰਾਂ ਕਿਲੋ ਖੁੱਲਾ ਦੁੱਧ ਪਿਆ ਜੀ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਹੋਊ ਬਾਈ, ਆਪਾਂ ਅਗਲੇ ਦੇ ਘਰ ਤੱਕ ਦੇਵਾਂਗੇ।
ਸੀਲ ਸਲੱਗ ਵੀ ਪੂਰੀ ਹੈ ਜੀ?
ਪੂਰੀ ਸੀਲ ਸਲੱਗ।
ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਆ, ਸਮਾਂ ਲਗਭਗ ਹਜੇ ਲੈ ਜੂਗੀ ਜੀ ਪੰਜ ਚਾਰ ਦਿਨ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ। ਹਾਈਟ ਨਾਰਮਲ ਆ ਜਾਂਦੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਦੁੱਧ ਬਾਈ ਕਹਿੰਦਾ ਬਾਹਲਾ ਨਹੀਂ ਤਾਂ ਗਿਆਰਾਂ ਬਾਰਾਂ ਕਿਲੋ ਖੁੱਲਾ ਹੀ ਪਿਆ ਜੂ, ਇੰਨਾ ਕੁ ਦਾ ਦੁੱਧ ਕਹਿੰਦਾ ਵੀ ਕੀ ਹੈ ਵੀਰੇ ਮੱਝ ਨੂੰ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ। ਥਾਣਾ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਐਂਡ ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਬਾਕੀ ਵੀਰੇ ਤਿਆਰੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਸੋਹਣੀ ਕੀਤੀ ਹੋਈ ਆ, ਹਜੇ ਪੰਜ ਚਾਰ ਦਿਨ ਬਾਕੀ ਆ। ਥਣ ਸੋਹਣਾ ਮੋਟਾ ਸੋਹਣੇ ਸਾਈਜ਼ ਦਾ ਲੱਗਿਆ ਵਾ। ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਹਾਈਟ ਨਾਰਮਲ ਆ ਜਾਂਦੀ ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣ ਆਈ ਆ ਵੀਰੇ।
ਇਹਦਾ ਮੁੱਲ ਬਾਈ ਜੀ ਨੱਬੇ ਕਰਦੇ ਆ, ਵਿੱਚੋਂ ਮਾਣ ਤਾਣ ਕਰਾਂਗੇ ਆਏ ਅਗਲੇ ਭਰਾ ਦਾ ਜਿਹੜਾ ਵੀ ਆਊ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ, ਨੱਬੇ ਹਜ਼ਾਰ ਰੁਪਿਆ ਡਿਮਾਂਡ ਆ, ਆਏ ਗਏ ਸੱਜਣ ਦਾ ਮਾਣ ਤਾਣ ਹੋ ਜੂ। ਬਾਕੀ ਵੀਰੇ ਸਮਾਂ ਹਜੇ ਲੈਂਦੀ ਆ, ਇਹ ਕੱਚੀ ਦੀ ਡਿਮਾਂਡ ਆ, ਕੱਲ ਨੂੰ ਪਸ਼ੂ ਸੂੰਦਾਗਾ ਤੇ ਉਹਦੇ ਦੀ ਡਿਮਾਂਡ ਉਹਦੇ ਹੋਊਗੀ ਜੀ।
ਉਦੋਂ ਸਮੇਂ ਦੇ ਹਿਸਾਬ ਨਾਲ। ਹੁਣ ਪੰਜਾਂ ਚੌਹਾਂ ਤੱਕ ਆਪਾਂ ਇਹ ਰੇਟ ਦੇਣਾ।
ਠੀਕ ਹੈ ਵੀਰੇ। ਤੇ ਦੋ ਨੰਬਰ ਨਗ, ਸੂਆ ਇਹਦਾ ਕਿੰਨਾ ਜੀ?
ਇਹ ਬਾਈ ਤੀਜਾ ਸੂਆ ਸੂਈ ਆ ਮੈਂ, ਰਾਤ ਦੀ ਸੂਈ ਵੀ ਹੈ ਜੀ ਇਹ।
ਕਦੋਂ? ਬੱਚਾ ਕੀ ਦਿੱਤਾ ਜੀ?
ਬੱਚਿਆਂ ਦੇ ਮਗਰ ਕੱਟਾ ਜੀ।
ਜੇਰ ਦੀ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਬਾਈ, ਜੇਰ ਜੇਰ ਦੀ ਫੁੱਲ ਗਾਰੰਟੀ।
ਠੀਕ ਹੈ, ਇੱਕ ਚਵਾਈ ਹੋਈ ਹੈ ਵੀਰੇ ਇਹਦੇ?
ਇੱਕ ਚਵਾਈ ਹੋ ਗਈ, ਦੂਜੀ ਹੁਣ ਹੋਣ ਲੱਗੀ ਹੈ।
ਕਿੰਨਾ ਬੋਲਾ ਕੱਢਿਆ ਜੀ ਇਹ ਚਵਾਈ ਚ?
ਇਹ ਥੱਲੇ ਬਾਈ ਦਸ ਕਿਲੋ ਕੋਲ ਖੁੱਲੇ ਹੋਊਗਾ ਇਸ ਟਾਈਮ।
ਜੋਕ ਕੇ ਦੇ ਦਾਂਗੇ ਜੀ?
ਜੋ ਕਿ ਕੰਡਾ ਵੇ ਸਕਦੀ ਬਾਈ, ਨਾਲ ਲੈਵੇ ਪੰਦਰਾਂ ਅਠਾਰਾਂ ਕਿਲੋ ਮੈਂ ਦੀ ਗਾਰੰਟੀ।
ਵੱਡੀ ਆ ਮੱਝ ਵੀਰੇ, ਵਜਨ ਵਾਲੀ ਆ, ਕੋਈ ਐ ਨਹੀਂ ਗਾ। ਬੱਚਾ ਕੱਟਾ ਆ ਜਾਂਦਾ ਜੀ?
ਕੱਟਾ ਬਾਈ ਰਾਤ।
ਠੀਕ ਹੈ ਜੀ, ਬੱਚਾ ਮਗਰ ਆ ਜਾਂਦਾ ਜੀ ਕੱਟਾ, ਰਾਤ ਦੀ ਸੂਈ ਆ, ਜੇਰ ਦੀ ਗਾਰੰਟੀ ਆ। ਬਾਈ ਦੱਸਦਾ ਕਿ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਆ, ਪ੍ਰੋਪਰ ਹਜੇ ਖਾਲੀ ਹੋਈ ਨਹੀਂ, ਇੱਕ ਚਵਾਈ ਹੋਈ ਆ, ਦੂਜੀ ਚਵਾਈ ਦਾ ਸਮਾਂ ਹੀ ਆ, ਵੀਡੀਓ ਬਣਾਉਣ ਦਾ ਸਮਾਂ ਸ਼ਾਮ ਦਾ ਹੀ ਆ ਵੀਰੇ। ਬਾਕੀ ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਮ ਹੱਥੀ ਚਵਾਈ ਵਾਲਾ। ਆਪਾਂ ਤੁਹਾਨੂੰ ਬੈਕ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ।
ਬਸ ਜੀ।
ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ। ਬਾਕੀ ਭਾਰ ਪਿੱਛੇ ਦੀ ਥਣਾਂ ਦੀ ਡਨ ਆ ਜਮਾ ਵੀਰੇ?
ਵੀਰੇ ਫੁੱਲ ਗਰੰਟੀ ਆ ਘਰ ਤੱਕ ਦੇ ਭੂਰ ਛਰਲੇ ਦੀ, ਕੋਈ ਪੂਰ ਛਾਂਗ ਦੀ, ਪੂਰਾ ਮੋਟਾ ਚਵਾ ਲੱਗਿਆ,
ਠੀਕ ਆ, ਜਾਣੀ ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ।
ਥੱਲੇ ਬਹਿ ਕੇ ਨੀ ਉੱਠਦਾ ਬਾਈ। ਹਾਂ, ਮਾੜਾ ਜਿਹਾ ਕੈਮਰੇ ਤੋਂ ਕਰਦੀ, ਉਹ ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ, ਕੋਈ ਗਰਮ ਨਹੀਂ।
ਠੀਕ ਆ, ਇਹਦੀ ਡਿਮਾਂਡ ਵੀਰੇ? ਥੋੜਾ ਜਿਹਾ ਉੱਪਰਾ ਕਰਦੀ ਹੈ, ਸਹੀ ਗੱਲ ਹੈ ਜੀ।
ਹਾਂ, ਕੋਈ ਗੱਲਬਾਤ ਨਹੀਂ ਆਈ, ਜਿੰਨੇ ਮਰਜ਼ੀ ਕੋਈ ਹੱਥ ਫੇਰੇ,
ਬਾਕੀ ਹਵਾਨਾ ਵੀ ਸੋਹਣਾ ਕਰਮ ਵਾਲੀ ਤਾਂ ਚੌਦਾਂ ਪੰਦਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ, ਕੱਦ ਕਾਠ ਦੀ ਵੀ ਚੰਗੀ ਆ। ਬਾਕੀ ਬਾਈ ਦੇ ਮੋਢੇ ਤੇ ਕਰਾਉਂਦੀ ਦੇਖ ਸਕਦੇ ਹੋ।
ਫੁੱਲ ਵੱਡੀ ਹੈ ਬਾਈ।
ਹਵਾਨਾ ਸੋਹਣਾ, ਇੱਕ ਪਾਸੇ ਭਾਲ ਜੀ ਪਾਈ ਬੈਠੀ ਥੋੜੀ ਜਿਹੀ।
ਭਲਾ ਭਲਾ ਬਾਈ ਹੈ ਤਾਂ ਮਿੱਠਾ ਮੁੱਠਾ ਦਿੱਤਾ ਜਾਂਦਾ।
ਠੀਕ ਆ ਜੀ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਇੱਕ ਪੈਂਤੀ ਕਰਦੇ ਆ ਬਾਈ ਜੀ, ਵਿੱਚੋਂ ਮਾਣ ਤਾਣ ਕਰਾਂਗੇ ਆਏ ਸੱਜਣ।
ਠੀਕ ਆ, ਕੋਈ ਬਾਹਲਾ ਇਹ ਚ ਉੱਲੇ ਵਾਲਾ ਹੈ ਨਹੀਂ ਹੈ, ਕੱਲੀ ਚਲੋ ਛੋੜ ਹੋ ਜੂਗੀ ਆਏ ਗਏ ਵਾ, ਐਵੇਂ ਕੋਈ ਇੱਕ ਵੀਹ ਵਾਲਾ ਵਾ ਪੱਚੀ ਵਾਲਾ ਨਾ ਹੀ ਫੋਨ ਲਾਵੇ।
ਬਾਹਲਾ ਉਹਲੇ ਵਾਲਾ ਕੰਮ ਹੈ ਨਹੀਂਗਾ ਵੀ ਕੋਈ। ਹਾਂ, ਛੋੜ ਹੋ ਜਾਊਗੀ। ਹਾਂਜੀ, ਨਾ ਹੀ ਲਾ ਦੇ ਬਾਈ, ਪਰ ਦੁੱਧ ਚਵਾ ਕੇ ਦੇਵਾਂ ਅਠਾਰਾਂ ਕਿਲੋ ਬੈਠਦਾ ਜੀ, ਪਰਸੋਂ ਤੱਕ ਚੌਥੇ ਤੱਕ ਸਾਡੇ ਕੋਲ ਮੈਂ।
ਠੀਕ ਹੈ ਵੀਰੇ, ਜੇ ਚੌਥੇ ਤੱਕ ਖੜੀ ਰਹਿ ਗਈ ਜੀ।
ਹਾਂਜੀ ਹਾਂਜੀ, ਝੂਠੀ ਕੱਢ ਕੇ
ਠੀਕ ਹੈ ਵੀਰੇ, ਇਹ ਵੀ ਬਾਈ ਦੀ ਗੱਲ ਸਹੀ ਹੈ ਬਈ, ਐਵੇਂ ਸੌਦੇਬਾਜ਼ੀ 'ਚ ਨਾ ਪਾਇਓ, ਵੀਹ ਪੱਚੀ ਵਾਲਾ ਫੋਨ ਨਾ ਹੀ ਲਾਇਓ, ਪੈਂਤੀ ਚੋਂ ਮਾਨਤਾਨ ਹੋ ਜਾਊਗਾ। ਤਿੰਨ ਨੰਬਰ ਵੀਰੇ ਵਹਿੜ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਤੀਜਾ ਸੂਆ ਹੀ ਮੰਨ ਕੇ ਚੱਲ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਬਾਈ ਵੀਹ ਦਿਨ ਲਾ ਲੇ ਕੋਈ ਬਾਈ ਦਿਨ ਲਾ ਲੇ, ਆਪਾਂ ਬੱਚਾ ਵਿੱਚ ਦਿਖਾਣਾ, ਕੋਈ ਆਦਾ ਸੱਜਣ ਅੰਦਾਜ਼ਾ ਲਾ ਲਵੇ।
ਵੱਛੀ ਹੈ ਜੀ, ਜਿੰਨੇ ਦੀ ਮਰਜ਼ੀ ਮੰਨ ਲੈ।
ਹਾਂ, ਵੱਛੀ ਮਗਰ। ਹਾਂ ਬਾਈ, ਆਪਣੇ ਕੋਲ ਲਿਆਂਦਾ ਮਾਲਾ ਤੇ ਦੁੱਧ ਇਸ ਟਾਈਮ ਥੱਲੇ ਦੇ ਕੋਲੇ ਗਿਆਰਾਂ ਕਿਲੋ ਬਾਈ ਕੰਡੇ ਵਾਲਾ, ਜਿਹੜਾ ਕੋਈ ਮਰਜ਼ੀ ਜੋਖ ਕੇ ਲੈ ਜਾਵੇ ਬਾਈ।
ਠੀਕ ਆ, ਜੋਕ ਕੇ ਦੇ ਦਾਂਗੇ ਜੀ। ਠੀਕ ਆ, ਥਣਾਂ ਦੀ ਇਹਦੀ ਵੀ ਗਾਰੰਟੀ ਆ।
ਥਣਾਂ ਦੀ ਭੂਰ ਛਾਲੇ ਦੀ ਇਹਦੀ ਵੀ ਗਰੰਟੀ ਹੈ।
ਠੀਕ ਆ, ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ, ਸੋਹਣੀ ਵੱਛੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਲੱਗਿਆ।
ਹਾਂਜੀ, ਸੀਲ ਸਲੱਗ ਬਹੁਤ ਆ।
ਬਾਕੀ ਵੀਰੇ ਸੀਲ ਸਲੱਗ ਪੂਰੀ ਆ, ਆਪਦਾ ਗਿਆਰਾਂ ਕਿਲੋ ਦੁੱਧ ਕੋਈ ਵੀ ਵੀਰ ਜੋਕ ਕੇ ਲਿਜਾ ਸਕਦਾ ਜੀ। ਵੱਡੀ ਵਹਿੜ ਆ, ਕੋਈ ਐ ਨਹੀਂ ਛੋਟੀ ਆ। ਥਣਾਂ ਦਾ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਫੋੜ ਛਾਂਗ ਭੂਰਾ ਵੀ ਨਹੀਂ, ਤੇ ਬੱਚਾ ਵੀ ਮਗਰ ਵੱਛੀ ਆ। ਬਾਕੀ ਬੱਚਾ ਤੁਹਾਡੇ ਸਾਹਮਣੇ ਆ, ਵੀਹਾਂ ਦੀ ਮੰਨ ਲਓ, ਪੱਚੀਆਂ ਦੀ ਮੰਨ ਲਓ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦਾ ਮੁੱਲ ਬਾਈ ਪੈਂਤੀ ਹਜ਼ਾਰ ਲੈਣ ਦੇ, ਕੋਈ ਮਾਣ ਤਾਣ ਜ਼ਰੂਰ ਕਰਾਂਗੇ ਥੋੜਾ ਬਹੁਤ, ਐ ਨਹੀਂਗਾ ਵੀ ਬੱਚੋਂ ਬਾਹਲਾ ਕੋਈ ਨਹੀਂਗਾ ਵੀ ਨਹੀਂ ਕੋਈ ਮਾਣ।
ਹੋ ਜੂ ਲੈਸ ਜੀ, ਬਾਹਲਾ ਓਲਾ ਨੇ, ਜਾਇਜ਼ ਆ ਡਿਮਾਂਡ ਜੀ, ਪੈਂਤੀ ਹਜ਼ਾਰ ਬਾਈ ਕਹਿੰਦਾ ਇਹਦੀ ਡਿਮਾਂਡ ਆ, ਮਾਣ ਤਾਣ ਹੋ ਜਾਊਗਾ ਜੀ, ਬਾਹਲਾ ਓਲੇ ਵਾਲੀ ਇਹਦੇ ਚ ਵੀ ਨਹੀਂ ਗੱਲ ਜੀ।
ਹਾਂ,
ਅੱਗੇ ਚਾਰ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਝੋਟੀ ਹੈ ਬਾਈ ਇਹ।
ਦੰਦੋ ਜੀ।
ਦੰਦੋ ਤਾਂ ਇਹ ਹਜੇ ਪੱਟ ਕੇ ਨਹੀਂ ਦੇਖੇ, ਕੱਲ ਹੀ ਆਈ ਸਾਡੇ ਕੋਲੇ, ਬੱਚਾ ਮਰ ਗਿਆ ਬਾਈ ਇਹਦਾ ਕੱਲ, ਤੇ ਹਫ਼ਤੇ ਦੀ ਇਹ ਸੂਈ ਵੀ ਆ।
ਅੱਛਾ, ਗਾਰੰਟੀ ਆ ਉਹਦੀ?
ਹਾਂ, ਉਹ ਗਾਰੰਟੀ ਅੱਠ ਕਿਲੋ ਇਹਦੇ ਦੁੱਧ ਹੈ।
ਮਿਲਦੀ ਕਿਵੇਂ ਹੁਣ ਫਿਰ?
ਮਿਲਦੀ ਹੁਣ ਤਾਂ ਬਾਈ ਟੀਕਾ ਦੀ ਪੱਟਿਆ ਕਿ ਜੁਗੀ ਮਾੜਾ ਮੋਟਾ ਹੀ ਕਰਦੀ, ਕੱਲ ਟੀਕਾ ਲੈ ਕੇ ਸੀ ਤੜਕੇ ਚਾੜ ਤੇ ਆ ਗਈ।
ਤਾਜ਼ਾ ਬੱਚਾ ਮਰਿਆ ਕਰਕੇ।
ਹਾਂ, ਤਾਜ਼ਾ ਬੱਚੇ ਦੀ ਵੀਡੀਓ ਦੇ ਦਾਂਗੇ ਬਾਈ ਆਪਾਂ,
ਠੀਕ ਹੈ ਵੀਰੇ, ਅੱਠ ਕਿਲੋ ਜੋਕ ਕੇ ਲੈ ਜੇ, ਦੋਨੇ ਟਾਈਮ ਟੀਕੇ ਤੇ ਮਿਲੂਗੀ।
ਅੱਠ ਕਿਲੋ ਦੁੱਧ ਗਾਰੰਟੀ ਵਾਲਾ। ਚਲੋ ਹਜੇ ਹਾਂ, ਅਗਲਾ ਨੂੰ ਕਹੇ ਵੀ ਟੀਕਾ ਹੀ ਕਹਿੰਦੇ ਵੀ ਕੱਲ ਹੀ ਬੱਚਾ ਮਰਿਆ ਜੇ ਬਾਈ ਹਜੇ।
ਕੱਲ ਹੀ ਬੱਚਾ ਹਜੇ ਕਰ ਹੀ ਜਾਂਦਾ ਪਸ਼ੂ, ਪੰਜ ਚਾਰ ਦਿਨਾਂ ਚ ਟਿਕਦਾ ਜੀ।
ਟੱਕਾ ਜਾਂਦਾ ਟੱਕਾ ਹੀ ਜਾਂਦਾ। ਹਾਂ,
ਝੋਟੀ ਚੰਗੀ ਆ ਜੀ, ਦੰਦ ਬਾਈ ਦੱਸਦਾ ਕਿ ਆਪਾਂ ਚੈੱਕ ਨਹੀਂ ਕੀਤੇ ਜੀ।
ਵੀ ਕੱਲ ਹੀ ਆਈ।
ਹਫਤੇ ਦਾ ਸੂਆ, ਬੱਚਾ ਐਕਸਪਾਇਰੀ ਹੋ ਗਿਆ ਜੀ। ਅੱਠ ਕਿਲੋ ਨੈਟ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ, ਦੋਨੇ ਸਮੇਂ ਬਾਈ ਦੱਸਦਾ ਟੀਕੇ ਤੇ ਮਿਲਦੀ ਆ, ਤਾਜ਼ਾ ਬੱਚਾ ਮਰਿਆ ਕਰਕੇ ਬਾਕੀ ਟੈਕ ਜੂਗੀ। ਇਹ ਤੁਹਾਨੂੰ ਤਾਂ ਦੱਸਤਾ, ਕੱਲ ਨੂੰ ਵੀਰ ਕੋਈ ਕਵੇ ਬਈ ਇਹ ਬਾਲਟੀ ਰੱਖ ਕੇ ਨਹੀਂ ਚਵਾਉਂਦੀ ਤੇ ਉਹਦਾ ਫਿਰ ਫਾਇਦਾ ਨਹੀਂਗਾ।
ਇੱਕ ਦੋ ਦਿਨਾਂ ਚ ਟੈਕ ਜ਼ਰੂਰ ਜਾਊ ਬਈ।
ਟੈਕ ਜ਼ਰੂਰ ਜਾਊਗੀ ਜੀ।
ਹਾਂ, ਕੋਈ ਬੜੀ ਲੱਤ ਛੱਡ ਨਹੀਂ ਕਰਦੀ ਕਿ ਜਿਵੇਂ ਕੱਲ ਬੱਚਾ ਮਰਿਆ, ਚਾਟ ਪਾ ਕੇ ਤੇ ਨਾਲ ਟੀਕਾ ਲਾ ਕੇ ਬਹਿ ਨੇ, ਹੈਲਦੀ ਨਹੀਂ ਜਦੋਂ।
ਹਾਂਜੀ, ਇਹਦੀ ਡਿਮਾਂਡ ਜੀ?
ਇਹਦਾ ਮੁੱਲ ਬਈ ਅੱਸੀ ਹਜ਼ਾਰ ਆ, ਜੇ ਬੱਚਾ ਨਾ ਮਰਦਾ ਫਿਰ ਤੇ ਇਹਦਾ ਮੁੱਲ ਲੱਖ ਸੀ, ਹੁਣ ਅੱਸੀ ਹਜ਼ਾਰ ਰੁਪਏ ਲੈਣ ਦੇ।
ਚੰਗੀ ਹੈ ਝੋਟੀ ਬਾਈ।
ਹਾਂ, ਚੰਗੀ ਆ ਸਾਰੇ ਪਾਸੋਂ, ਪਹਿਲਣ ਝੋਟੀ ਹੈ।
ਠੀਕ ਹੈ ਜੀ, ਅੱਸੀ ਹਜ਼ਾਰ ਰੁਪਿਆ ਮੁੱਲ ਆ ਜੀ। ਬਾਈ ਦੀ ਗੱਲ ਸਹੀ ਆ ਬਈ, ਜੇ ਬੱਚਾ ਹੁੰਦਾ ਤੇ ਫਿਰ ਤੁਹਾਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਸੀਗੀ, ਤੇ ਚਲੋ ਹੁਣ ਅੱਸੀ ਹਜ਼ਾਰ ਚ ਮਿਲ ਜਾਣੀ ਆ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।